Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਹੋਣਾ ਵੀ ਚਾਹੀਦਾ। ਬਹੁਤ ਜ਼ਿਆਦਾ ਕੇਅਰਫੁਲ ਰਹੋ, ਸਟੇ ਹੈਪੀ ਐਂਡ ਹੈਲਦੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਹੀ ਗੰਦੇ ਤਰ੍ਹਾਂ ਦੇ ਜਿਹੜੇ ਫੀਵਰ ਨੇ ਚੱਲਦੇ ਪਏ ਨੇ ਤੇ ਬਹੁਤ ਬੁਰਾ ਹਾਲ ਕਰਦੇ ਨੇ ਵਾਲੇ ਫੀਵਰ ਨੇ। ਸੋ ਬੀ ਕੇਅਰਫੁਲ, ਆਪਣਾ ਧਿਆਨ ਵੀ ਰੱਖੋ, ਆਪਣੀ ਫੈਮਿਲੀ ਦਾ ਰੱਖੋ ਤੇ ਆਪਣੇ ਬੱਚਿਆਂ ਨੂੰ ਖਾਸ ਕਰਕੇ ਬਚਾ ਕੇ ਰੱਖੋ। ਤੇ ਮੈਂ ਲਾਸਟ ਵਲੌਗ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਸੋ ਅੱਜ ਦੇ ਵਲੌਗ 'ਚ ਮੈਂ ਜ਼ਿਆਦਾ ਬੋਰ ਨਹੀਂ ਕਰਦੀ ਤੁਹਾਨੂੰ। ਟਾਈਮ ਹੋ ਗਿਆ, 10 ਵੱਜ ਚੁੱਕੇ ਨੇ ਤੇ ਬੱਚੇ ਗਏ ਨੇ ਸਕੂਲ ਤੇ ਆਪਾਂ ਹੁਣ ਹੋ ਗਏ ਆ ਰੈਡੀ, ਕਿਉਂਕਿ ਅਸੀਂ ਜਾ ਰਹੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੋਹ ਦਾ ਮਹੀਨਾ ਚੜ੍ਹ ਚੁੱਕਿਆ ਹੈ ਤੇ ਹੁਣ ਸ਼ਹੀਦੀ ਜਿਹੜਾ ਹਫਤਾ ਹੈ ਉਹ ਵੀ ਸ਼ੁਰੂ ਹੋ ਜਾਣਾ ਹੈ, ਠੀਕ ਹੈ। ਸੋ ਇਸ ਕਰਕੇ ਅਸੀਂ ਹੁਣ ਮੱਥਾ ਟੇਕਣ ਚੱਲੇ ਹਾਂ ਤੇ ਬਹੁਤ ਜ਼ਿਆਦਾ ਜ਼ਰੂਰੀ, ਵੈਸੇ ਅੱਗੇ ਪਿੱਛੇ ਵੀ ਜਾਣਾ ਚਾਹੀਦਾ ਹੈ, ਪਰ ਆਹ ਦਿਨਾਂ ਦੇ ਵਿੱਚ ਤੇ ਖਾਸ ਕਰ ਜਿਹੜੇ ਦੂਰ ਦੀ ਸੰਗਤ ਹੈ ਉਹਨੂੰ ਵੀ ਨਤਮਸਤਕ ਜ਼ਰੂਰ ਹੋਣਾ ਚਾਹੀਦਾ ਜਾ ਕੇ। ਬਹੁਤ ਵੱਡੀ ਸ਼ਹਾਦਤ ਹੈ, ਸਾਹਿਬਜ਼ਾਦਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਨਿੱਕੀਆਂ ਜਿਹੀਆਂ ਜਿੰਦਾਂ ਨੇ ਇੰਨੀਆਂ ਵੱਡੀਆਂ ਸ਼ਹੀਦੀਆਂ ਪਾਈਆਂ ਨੇ ਆਪਣੇ ਕਰਕੇ। ਸੋ ਸਾਡਾ ਫਰਜ਼ ਬਣਦਾ ਹੈ ਕਿ ਉੱਥੇ ਜਾ ਕੇ ਆਪਾਂ ਨਤਮਸਤਕ ਹੋਈਏ ਆ ਦਿਨਾਂ ਦੇ ਵਿੱਚ। ਸੋ ਅਸੀਂ ਹੁਣ ਅੱਜ ਉੱਥੇ ਮੱਥਾ ਟੇਕਣ ਚੱਲੇ ਹਾਂ ਤੇ ਜਿੰਨਾ ਪੋਸੀਬਲ ਹੋ ਸਕਿਆ ਤੁਹਾਨੂੰ ਮੈਂ ਦਰਸ਼ਨ ਕਰਾਵਾਂਗੀ ਨਾਲ ਨਾਲ, ਕਿਉਂਕਿ ਦਰਬਾਰ ਸਾਹਿਬ ਦੇ ਅੰਦਰ ਤੇ ਅਲਾਊਡ ਨਹੀਂ ਕਰਦੇ ਹੈ, ਬਾਕੀ ਬਾਹਰੋਂ ਮੈਂ ਤੁਹਾਨੂੰ ਸੰਗਤ ਦੇ ਦਰਸ਼ਨ ਜ਼ਰੂਰ ਕਰਵਾਵਾਂਗੀ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਮਿਲਦੇ ਹਾਂ ਆਪਾਂ ਉੱਥੇ ਜਾ ਕੇ। Till then, bye bye.
ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਮਨ ਰੇ, ਮਨ ਰੇ। ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂਜੀ ਗਾਇਜ਼, ਅਸੀਂ ਮੱਥਾ ਟੇਕ ਲਿਆ ਤੇ ਤੁਸੀਂ ਦੇਖ ਸਕਦੇ ਹੋ ਅਸੀਂ ਮੱਥਾ ਟੇਕ ਕੇ ਬਾਹਰ ਆਏ ਹਾਂ ਤੇ ਲਾਈਨ ਦੇਖੋ ਕਿੰਨੀ ਲੰਬੀ ਲੱਗ ਗਈ ਏ। ਜਦੋਂ ਅਸੀਂ ਗਏ ਸੀ ਉਦੋਂ ਬਿਲਕੁਲ ਖਾਲੀ ਸੀ, ਆ ਸਿਰਫ ਅਗਲੀਆਂ ਪੌੜੀਆਂ ਤੱਕ ਸੀ, ਜਿਹੜੀਆਂ ਦੋ ਤਿੰਨ ਪੌੜੀਆਂ ਨੇ ਅੱਗੇ ਇੱਥੇ, ਠੀਕ ਹੈ, ਉੱਥੋਂ ਤੱਕ ਸੀ ਸਿਰਫ ਸੰਗਤ। ਤੇ ਹੁਣ ਦੇਖੋ ਕਿੰਨੀ ਜ਼ਿਆਦਾ ਸੰਗਤ ਹੋ ਗਈ ਏ। ਆ ਦੇਖੋ, ਆ ਪੂਰਾ ਪਿੱਛੋਂ ਤੱਕ ਜਿੱਥੋਂ ਆਪਾਂ ਚਰਨ ਧੋ ਕੇ ਅੰਦਰ ਆਉਂਦੇ ਆ ਨਾ, ਉੱਥੋਂ ਤੱਕ ਜਿਹੜੀ ਲਾਈਨ ਲੱਗ ਚੁੱਕੀ ਏ। ਤੇ ਆ ਜਿਹੜੀ ਸੰਗਤ ਨੇ ਮੱਥਾ ਟੇਕ ਲਿਆ, ਇੱਥੇ ਬਹਿ ਕੇ ਦੇਗ ਲੈ ਕੇ ਪ੍ਰਸ਼ਾਦ ਛਕਦੇ ਪਏ ਨੇ। ਠੀਕ ਹੈ ਜੀ। ਤੇ ਹੁਣ ਜਿਹੜੀ ਭੀੜ ਵੱਧਦੀ ਹੀ ਜਾਣੀ ਹੈ ਸੰਗਤ ਦੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਭਾ ਜਿਹੜੀ ਆ ਗਈ ਹੈ, ਸ਼ਹੀਦੀ ਹਫਤਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤੇ ਹੁਣ ਆਪਾਂ ਜਾਂਦੇ ਪਏ ਹਾਂ ਮਾਤਾ ਗੁਜਰੀ ਜੀ ਦੇ ਠੰਡੇ ਬੁਰਜ ਦੇ। ਠੀਕ ਹੈ ਜੀ। ਤੇ ਇੱਥੇ ਵੀ ਜਦੋਂ ਅਸੀਂ ਗਏ ਸੀ ਉਦੋਂ ਘੱਟ ਸੀ ਰਸ਼, ਇਹ ਮੈਂ ਤੁਹਾਨੂੰ ਦਿਖਾਨੀ ਆ।
ਤੇ ਆਲੇ ਦੁਆਲੇ ਸੰਗਤ ਜਿਹੜੀ ਇਸ ਤਰ੍ਹਾਂ ਹੀ ਹਾਲੇ ਤੇ ਥੋੜ੍ਹੀ ਵਿਰਲੀ ਦਿਖਦੀ ਹੈ, ਜਦੋਂ ਸਭਾ ਹੋਏਗੀ ਉਦੋਂ ਤਾਂ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ, ਬਹੁਤ ਜ਼ਿਆਦਾ। ਤੇ ਅਸੀਂ ਗਏ ਸੀ 17 ਤਰੀਕ ਨੂੰ, I think 17 ਤਰੀਕ ਦੇ ਕਰੀਬ ਹੀ ਅਸੀਂ ਗਏ ਸੀ। ਤੇ ਆਹ ਦੇਖੋ, ਜਦੋਂ ਅਸੀਂ ਮੱਥਾ ਟੇਕਣ ਲੱਗੇ ਹਾਂ ਤੇ ਡਿਉੜੀ ਤੱਕ ਏ, ਡਿਉੜੀ ਤੱਕ ਸੰਗਤ ਏ, ਠੀਕ ਹੈ। ਲਾਈਨ ਇੱਥੇ ਵੀ ਕਾਫੀ ਲੱਗ ਚੁੱਕੀ ਏ ਜਦੋਂ ਤੱਕ ਅਸੀਂ ਮਾਤਾ ਗੁਜਰੀ ਦੇ ਟੇਕਣਾ ਸੀ ਮੱਥਾ। ਜਦੋਂ ਅਸੀਂ ਭੋਰਾ ਸਾਹਿਬ ਗਏ ਸੀ ਤੇ ਉੱਧਰ ਗਏ ਸੀ ਉਦੋਂ ਘੱਟ ਸੀ, ਠੀਕ ਹੈ। ਹੁਣ ਅਸੀਂ ਠੰਡੇ ਬੁਰਜ 'ਤੇ ਵੀ ਮੱਥਾ ਟੇਕ ਲਿਆ ਤੇ ਲੱਗ ਗਿਆ ਸੀ ਟਾਈਮ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤ ਦੀ ਲਾਈਨ ਸੀ ਉਹ ਡਿਉੜੀ ਤੱਕ ਸੀ। ਤੇ ਹੁਣ ਜਦੋਂ ਅਸੀਂ ਉੱਤਰ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਲਾਈਨ ਕਿੱਥੋਂ ਤੱਕ ਪਹੁੰਚ ਗਈ ਏ। ਤੇ ਅਸੀਂ ਸਾਈਡ ਵਾਲੀ ਪੌੜੀ ਤੋਂ ਨੀਚੇ ਉਤਰੇ ਹਾਂ, ਠੀਕ ਹੈ। ਤੇ ਆਹ ਤੁਸੀਂ ਦਰਸ਼ਨ ਕਰ ਲਓ ਠੰਡੇ ਬੁਰਜ ਦੇ, ਗੁਰਦੁਆਰਾ ਮਾਤਾ ਗੁਜਰੀ ਸਾਹਿਬ ਜੀ ਦੇ। ਤੇ ਹੁਣ ਅਸੀਂ ਬਸ ਅੱਗੇ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਸੰਗਤ ਇੱਥੇ, ਤੇ ਲੰਗਰ ਵੀ ਕਾਫੀ ਜ਼ਿਆਦਾ ਲੱਗ ਚੁੱਕੇ ਨੇ ਹੁਣ, ਤੇ ਹੋਰ ਜ਼ਿਆਦਾ ਲੱਗ ਚੁੱਕੇ ਹੋਣੇ ਨੇ, ਕਿਉਂਕਿ ਮੈਨੂੰ ਵਲੌਗ ਪਾਉਂਦਿਆਂ ਪਾਉਂਦਿਆਂ ਮਤਲਬ ਕਾਫੀ ਮੈਂ ਲੇਟ ਹੋ ਗਈ ਹਾਂ ਹਾਲੇ 3-4 ਦਿਨ। ਆਹ ਦੇਖੋ ਇੱਧਰ ਵੀ ਲੰਗਰ ਲੱਗਿਆ ਹੈ ਪ੍ਰਸ਼ਾਦੇ ਦਾ, ਇਹ ਤੇ ਪੱਕਾ ਹੀ ਇੱਥੇ ਇਹਨਾਂ ਦਾ ਲੱਗਦਾ ਹੀ ਲੱਗਦਾ। ਤੇ ਆਹ ਦੇਖੋ ਲਾਈਨ ਦੇਖੋ, ਜਦੋਂ ਅਸੀਂ ਗਏ ਸੀ ਡਿਉੜੀ ਤੱਕ ਸੀ, ਹੁਣ ਡਿਉੜੀ ਤੋਂ ਕਿੰਨੀ ਬਾਹਰ ਆ ਗਈ ਹੈ। ਤੇ ਇਸ ਤਰ੍ਹਾਂ ਜਿਹੜੀ ਇਹ ਸੰਗਤ ਵੱਧਦੀ ਜਾਣੀ ਹੈ। ਤੇ ਹੁਣ ਅਸੀਂ ਅੱਗੇ ਨੂੰ ਵਧਦੇ ਹਾਂ। ਦੇਖੋ ਟਰੈਕਟਰ ਟਰਾਲੀਆਂ ਲੈ ਕੇ ਸੰਗਤਾਂ ਜਿਹੜੀਆਂ ਆਈਆਂ ਨੇ ਲੰਗਰ ਲਾਉਣ ਲਈ, ਤੇ ਆ ਬੀਬੀਆਂ ਇੱਥੇ ਕਰਦੀਆਂ ਪਈਆਂ ਨੇ ਸੇਵਾ। ਇੱਥੇ ਵੀ ਲੰਗਰ ਪ੍ਰਸ਼ਾਦੇ ਦੀ ਸੇਵਾ ਚੱਲਦੀ ਪਈ ਹੈ ਤੇ ਨਮਕੀਨ ਚੌਲਾਂ ਦੀ। ਸੋ ਇਸ ਤਰ੍ਹਾਂ ਜਿਹੜਾ ਇਹ ਸ਼ਹੀਦੀ ਹਫ਼ਤਾ ਏ, ਸਭਾ ਦੇ ਵਿੱਚ ਇਸ ਤਰ੍ਹਾਂ ਹੀ ਜਿਹੜੇ ਲੰਗਰ ਨੇ ਲੱਗਣੇ ਨੇ। ਤੇ ਆਹ ਦੇਖੋ ਟੈਂਟਾਂ ਦੀ ਵੀ ਤਿਆਰੀ ਹੋ ਗਈ ਏ, ਬਾਂਸ ਵਗੈਰਾ ਲੱਗ ਚੁੱਕੇ ਨੇ ਤੇ ਬਹੁਤ ਜ਼ਿਆਦਾ ਰਸ਼ ਏ। ਮੈਂ ਤੁਹਾਨੂੰ ਅੱਗੇ ਵੀ ਦਿਖਾਨੀ ਆ, ਮਤਲਬ ਜਾਮ ਉਸ ਦਿਨ ਹੀ ਇੰਨਾ ਜ਼ਿਆਦਾ ਲੱਗ ਗਿਆ ਸੀ ਤੇ ਹੁਣ ਤੇ ਗੱਡੀਆਂ ਵੀ ਜਿਹੜੀਆਂ ਅੱਗੋਂ ਅੱਗੋਂ ਬੰਦ ਹੋ ਜਾਣੀਆਂ ਨੇ ਜਾਣੀਆਂ, ਕਿੰਨੇ ਕਿਲੋਮੀਟਰ ਪਿੱਛੇ ਹੀ, 3-4 ਕਿਲੋਮੀਟਰ ਪਿੱਛੇ ਹੀ ਖੜ੍ਹ ਜਾਂਦੀਆਂ ਨੇ, ਅੱਗੇ ਤੇ ਬੰਦ ਹੀ ਕਰ ਦਿੰਦੇ ਨੇ ਟ੍ਰੈਫਿਕ ਬਿਲਕੁਲ। ਤੇ ਇਹ ਦੁਕਾਨਾਂ ਵੀ ਲੱਗ ਚੁੱਕੀਆਂ ਨੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜੇ ਜਿਹੜੇ ਹਾਲੇ ਤੱਕ ਜਿਹੜੀ ਸੰਗਤ ਨਹੀਂ ਗਈ, ਜਿਹੜੇ ਮੇਰੇ ਭੈਣ ਭਰਾ ਨਹੀਂ ਗਏ, ਤੇ ਮੇਰੀ ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਜ਼ਰੂਰ ਜਾਇਆ ਕਰੋ, ਸਾਲ ਦੇ ਵਿੱਚ ਇੱਕ ਵਾਰੀ ਜਾਇਆ ਕਰੋ। ਜਿਹੜੇ ਦੂਰ ਵਾਲੇ ਨਹੀਂ ਜਾ ਸਕਦੇ, ਆਹ ਦਿਨਾਂ ਦੇ ਵਿੱਚ ਤੇ ਆਪਣਾ ਬਣਦਾ ਜਾਣਾ, ਕਿਉਂਕਿ ਆਪਣੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਨਿੱਕੀਆਂ ਜਿਹੀਆਂ ਜਿੰਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੇ, ਸੋ ਆਪਾਂ ਨੂੰ ਉੱਥੇ ਜਾ ਕੇ ਨਤਮਸਤਕ ਹੋਣਾ ਚਾਹੀਦਾ। ਤੇ ਮੇਰਾ ਇਹੀ ਸੁਨੇਹਾ ਹੈ ਤੁਹਾਨੂੰ ਸਾਰਿਆਂ ਨੂੰ। ਤੇ ਆ ਬਾਕੀ ਤੁਸੀਂ ਦੇਖ ਸਕਦੇ ਹੋ ਇੰਨੀਆਂ ਕੁ ਹਾਲੇ ਦੁਕਾਨਾਂ ਵੀ ਲੱਗ ਚੁੱਕੀਆਂ ਨੇ। ਮੈਂ ਤੁਹਾਨੂੰ ਜਿੰਨਾ ਹੋ ਸਕਿਆ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਅੰਦਰ ਬਿਲਕੁਲ ਵੀ ਅਲਾਊਡ ਨਹੀਂ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉੱਥੇ ਅਲਾਊਡ ਨਹੀਂ ਹੈ। ਮੈਂ ਕੋਸ਼ਿਸ਼ ਕੀਤੀ ਸੀ ਪਰ ਸੇਵਾਦਾਰ ਫਿਰ ਟੋਕ ਦਿੰਦੇ ਨੇ, ਫਿਰ ਚੰਗਾ ਨਹੀਂ ਲੱਗਦਾ, ਇਸ ਕਰਕੇ ਫਿਰ ਫੋਨ ਬੰਦ ਕਰ ਦਈਦੇ ਨੇ ਜਦੋਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹਾਂ।
ਤੇ ਉੱਥੇ ਫਿਰ ਮੈਂ ਕੁਛ ਵੀ ਕੈਪਚਰ ਨਹੀਂ ਕੀਤਾ। ਤੇ ਬਾਕੀ ਤੁਹਾਨੂੰ ਸੰਗਤ ਦੇ ਦਰਸ਼ਨ ਮੈਂ ਜ਼ਰੂਰ ਕਰਵਾ ਦਿੰਦੀ ਹਾਂ, ਜਿੰਨਾ ਮੇਰੇ ਹੱਥ 'ਚ ਮੈਂ ਤੁਹਾਨੂੰ ਕਰਵਾ ਦਿੰਦੀ ਹਾਂ। ਜਿਹੜੇ ਨਹੀਂ ਆ ਸਕਦੇ ਭੈਣ ਭਰਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਵਿਚਾਰੇ, ਉਹ ਨਹੀਂ ਆ ਸਕਦੇ, ਉਹ ਦਰਸ਼ਨ ਕਰ ਸਕਣ। ਠੀਕ ਹੈ ਜੀ। ਆਹ ਲਓ ਜੀ, ਇੱਥੇ ਹੁਣ ਆ ਕੇ ਦੁਕਾਨਾਂ ਜਿਹੜੀਆਂ ਨੇ ਖਤਮ ਹੋ ਜਾਂਦੀਆਂ ਨੇ। ਅੱਗੇ ਵੀ ਬਹੁਤ ਜ਼ਿਆਦਾ ਨੇ ਦੁਕਾਨਾਂ, ਤੇ ਕਾਫੀ ਦੂਰ ਤੱਕ ਲੱਗਦੀਆਂ ਨੇ ਅੱਗੇ ਤੱਕ। ਤੇ ਇਹ ਜਿਹੜੀਆਂ ਸਨ ਇਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਨੇ। ਜਦੋਂ ਆਪਾਂ ਬੈਕ ਸਾਈਡ ਤੋਂ ਨਿਕਲਦੇ ਹਾਂ, ਹਾਲ ਵਾਲੀ ਸਾਈਡ ਤੋਂ, ਉਧਰਲੇ ਪਾਸਿਓਂ ਜਿਹੜੀਆਂ ਦੁਕਾਨਾਂ ਨੇ। ਤੇ ਆਹ ਤੁਸੀਂ ਜਾਮ ਵੇਖੋ ਕਿੰਨਾ ਜ਼ਿਆਦਾ ਹੈ, ਇੰਨੀ ਜ਼ਿਆਦਾ ਲੰਬੀ ਲਾਈਨ ਸੀ ਉਸ ਦਿਨ ਵੀ। ਠੀਕ ਹੈ, I think ਪਤਾ ਨਹੀਂ 16 ਜਾਂ 17 ਤਰੀਕ ਨੂੰ ਗਏ ਸੀ ਅਸੀਂ ਸ਼ਾਇਦ, ਤੇ ਇੰਨੀ ਲੰਬੀ ਲਾਈਨ ਸੀ। ਤੇ ਹੁਣ ਤੇ ਤੁਸੀਂ ਸੋਚ ਸਕਦੇ ਹੋ ਵੀ ਕਿੰਨਾ ਜ਼ਿਆਦਾ ਰਸ਼ ਵੱਧ ਗਿਆ ਹੋਣਾ ਹੈ, ਬਹੁਤ ਜ਼ਿਆਦਾ। ਹੁਣ ਦਿਨੋਂ ਦਿਨ ਵਧਣਾ ਹੀ ਹੈ, ਸ਼ਹੀਦੀ ਹਫ਼ਤਾ ਸ਼ੁਰੂ ਹੋ ਚੁੱਕਿਆ। ਤੇ ਆ ਲਓ ਜੀ, ਅਸੀਂ ਨਿਕਲ ਆਏ ਹਾਂ ਬਾਹਰ, ਤੇ ਆਹ ਸੰਗਤਾਂ ਸੱਜੀਆਂ ਨੇ ਅੱਗੇ ਤੇ ਅਸੀਂ ਆਈਆਂ ਪਿੱਛੇ ਕਾਬੂ, ਮੈਂ ਤੇ ਮੰਮੀ। ਆਹ ਦੇਖ ਸਕਦੇ ਹੋ ਤੁਸੀਂ, ਅਸੀਂ ਦੋਵੇਂ ਜਣੀਆਂ ਪਿੱਛੇ ਆ। ਤੇ ਪਰ ਬੜਾ ਵਧੀਆ ਲੱਗਿਆ, ਪਰ ਬੱਚੇ ਨਹੀਂ ਸਨ ਗਏ ਨਾਲ, ਬੱਚਿਆਂ ਤੋਂ ਬਿਨਾਂ ਬੜਾ ਖਾਲੀ ਖਾਲੀ ਜਿਹਾ ਲੱਗਦਾ ਪਿਆ, ਕਿਉਂਕਿ ਇਸ ਵਾਰੀ ਫਿਰ ਇਹ ਵੀ ਜਿਵੇਂ ਜਿਵੇਂ ਜਾਇਆ ਜਾਂਦਾ, ਮਨ ਵੀ ਠੀਕ ਨਹੀਂ ਹੈਗੇ ਸਾਰਿਆਂ ਦੇ, ਤੇ ਜਿਵੇਂ ਜਿਵੇਂ ਜਾਇਆ ਜਾਂਦਾ ਉਵੇਂ ਉਵੇਂ ਮੱਥਾ ਟੇਕ ਆਉਂਦੇ ਹਾਂ ਦੋ ਦੋ ਜਣੇ। ਹਾਂਜੀ ਗਾਇਜ਼, ਅਸੀਂ ਆ ਗਏ ਵਾਪਸ ਗੁਰਦੁਆਰਾ ਸਾਹਿਬ ਤੋਂ। ਟਾਈਮ 1:30 ਵਜੇ ਅਸੀਂ ਵਾਪਸ ਆ ਗਏ ਸੀ ਤੇ ਹੁਣ ਵੱਜ ਗਏ ਨੇ 2, 2 ਵੀ 2:30 ਦਾ ਹੀ ਟਾਈਮ ਹੋਣਾ। ਤੇ ਆਪਣੀ ਚੱਲਦੀ ਪਈ ਏ ਲਾਉਂਡਰੀ, ਧੋਬੀ ਬਣ ਗਏ ਹੁਣ ਆਪਾਂ ਆ ਕੇ। ਤੇ ਆ ਮੈਂ ਪਹਿਲਾਂ ਹੀ ਪਾ ਗਈ ਸੀ ਇੱਕ ਸਲੋਟ ਦੇ ਵਿੱਚ, ਤੇ ਉਹ ਪਤਾ ਨਹੀਂ ਕੀ ਬਣਿਆ, ਲਾਈਟ ਚਲੀ ਗਈ ਕਿ ਕੀ ਹੋਇਆ, ਉਹ ਹੁਣ ਸਪਿਨ ਹੋ ਰਹੇ ਨੇ। ਤੇ ਹੁਣ ਆਪਾਂ ਕੱਪੜੇ ਧੋ ਲਈਏ, ਕਿਉਂਕਿ ਸਵੇਰੇ ਜਲਦੀ ਤੁਰ ਗਏ ਸੀ ਕਿ ਰਸ਼ ਜ਼ਿਆਦਾ ਹੋ ਜਾਣਾ, ਕਿਉਂਕਿ ਹੁਣ ਸਭਾ ਕਰਕੇ ਜਿਹੜੀ ਸੰਗਤ ਏ ਉਹ ਪਹਿਲਾਂ ਹੀ ਹੁਣ ਮੱਥਾ ਟੇਕਣ ਆਉਣੀ ਸ਼ੁਰੂ ਹੋ ਗਈ ਏ। ਬਹੁਤ ਜ਼ਿਆਦਾ ਭੀੜ ਹੋਣ ਲੱਗ ਗਈ ਸੀ ਅੱਜ ਵੀ। ਜਦੋਂ ਅਸੀਂ ਮੱਥਾ ਟੇਕ ਲਿਆ ਸੀ ਉਦੋਂ ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ, ਉਦੋਂ ਲਾਈਨ ਨਹੀਂ ਸੀ ਹੈਗੀ ਬਿਲਕੁਲ, ਮਤਲਬ ਘੱਟ ਸੀ ਸੰਗਤ, ਜਿਵੇਂ ਬਾਹਰ ਤੋਂ ਥੋੜ੍ਹਾ ਜਿਹਾ ਪੌੜੀਆਂ ਤੱਕ ਸੀ। ਤੇ ਜਦੋਂ ਅਸੀਂ ਮੱਥਾ ਟੇਕ ਕੇ ਵਾਪਸ ਆਏ ਉਦੋਂ ਪੂਰੇ ਉਹ ਦਰਵਾਜ਼ੇ ਤੱਕ ਸੀ ਜਿੱਥੋਂ ਆਪਾਂ ਚਰਨ ਧੋ ਕੇ ਐਂਟਰ ਕਰਦੇ ਹਾਂ, ਇੰਨੀ ਜ਼ਿਆਦਾ ਤੇ ਹੋਰ ਵੱਧਦੀ ਪਈ ਸੀ ਸੰਗਤ। ਇਸ ਕਰਕੇ ਸਾਨੂੰ ਇਹ ਸੀ ਕਿ ਸਵੇਰੇ ਸਵੇਰੇ ਆਪਾਂ ਪਹਿਲਾਂ ਮੱਥਾ ਟੇਕ ਆਉਂਦੇ ਹਾਂ, ਬਾਕੀ ਦੇ ਕੰਮ ਤੇ ਹੁੰਦੇ ਹੀ ਰਹਿੰਦੇ ਨੇ, ਚਲੋ ਦਰਸ਼ਨ ਕਰਨੇ ਜਿਹੜੇ ਨੇ ਉਹ ਜ਼ਿਆਦਾ ਜ਼ਰੂਰੀ ਨੇ। ਸੋ ਹੁਣ ਆਪਾਂ ਧੋਵਾਂਗੇ ਕੱਪੜੇ, ਠੀਕ ਹੈ। ਆਹ ਦੇਖੋ, ਕੁਛ ਸੁੱਕਣੇ ਪਏ ਨੇ ਤੇ ਕੁਛ ਆਹ ਪਏ ਪਏ ਨੇ ਇੱਧਰ ਧੋਣ ਵਾਲੇ। ਮੈਂ ਅਲੱਗ-ਅਲੱਗ ਕਰਕੇ ਰੱਖੇ ਪਏ ਨੇ। ਇੱਕ ਇਹ ਵੀ ਸੋਚਣਾ ਪੈਂਦਾ ਮਸ਼ੀਨ ਦੇ ਵਿੱਚ, ਆਟੋਮੈਟਿਕ ਦੇ ਵਿੱਚ, ਵੀ ਕਿਹਦੇ ਨਾਲ ਕਿਹੜਾ ਕੱਪੜਾ ਪਾਉਣਾ। ਆਹ ਵਾਲੇ ਹੁਣ ਜਿਹੜੇ ਕਲਰਫੁੱਲ ਨੇ ਅਲੱਗ ਰੱਖੇ ਨੇ, ਤੇ ਵਾਈਟ ਦਾ ਜਿਹੜਾ ਮੈਂ ਵਾਈਟ ਗ੍ਰੇ ਜਿਹੜੇ ਨੇ ਉਹਨਾਂ ਦਾ ਸਲੋਟ ਪਾਇਆ ਪਿਆ ਤੇ ਉਹ ਹੁਣ ਚੱਲ ਰਿਹਾ। 17 ਮਿੰਟ ਰਹਿ ਗਏ ਨੇ, ਉਸ ਤੋਂ ਬਾਅਦ ਫਿਰ ਮੈਂ ਕੱਢਦੀ ਹਾਂ। ਤੇ ਆਹ ਦੇਖੋ, ਇੱਧਰ ਬੱਚੇ ਆ ਚੁੱਕੇ ਨੇ ਤੇ ਉੱਧਰ ਦੇਖੋ ਡਾਂਸ ਚੱਲ ਰਿਹਾ। ਹਾਂ, ਡਾਂਸ ਚੱਲ ਰਿਹਾ ਨਾਲ।
ਅੱਜ ਪੇਪਰ ਦੇ ਵਿੱਚ ਮੈਂ ਪੇਪਰ ਕਰ ਰਹੀ ਸੀ ਤੇ ਮੇਰੇ ਨਾਲ ਹਾਸਾ ਆਇਆ, ਮੈਂ ਗਾਣੇ ਗਾ ਰਹੀ ਸੀ।
Very good. Paper ਕਰਨ ਜਾਂਦੇ ਹੋ ਕਿ ਗਾਣੇ ਗਾਣ ਜਾਂਦੇ ਹੋ ਤੁਸੀਂ, ਦੱਸਿਓ?
ਗਾਣੇ ਗਾਣ, ਕਾਮਨ Common
Common sense. ਕੋਈ ਨਹੀਂ, ਬਾਕੀ ਨੰਬਰ ਦੱਸਣਗੇ ਤੁਹਾਡੇ।
ਇੱਕ ਮਿੰਟ, ਵੀਡੀਓ ਬੰਦ ਕਰੋ, ਗੱਲ ਸੁਣੋ ਮੇਰੀ।
ਕਿਉਂ ਵੀਡੀਓ ਬੰਦ ਕਰਾਂ? ਸਭ ਦੇ ਸਾਹਮਣੇ ਦੱਸੋ, ਸਭ ਦੇ ਸਾਹਮਣੇ ਦੱਸੋ ਕੀ ਕਹਿਣਾ ਹੈ।
ਅੱਜ ਖੁਸ਼ੀ ਮੈਮ ਖੁਸ਼ੀ ਮੈਮ ਦੀ ਡਿਊਟੀ ਸੀ ਅੱਜ।
ਨੰਬਰ ਦੱਸਣਗੇ ਹੁਣ ਵੀ ਤੁਸੀਂ ਕੀ ਸਵਾਹ ਡਾ ਕੇ ਆਉਂਦੇ ਹੋ, ਠੀਕ ਹੋ, ਕਿਹੜੇ ਰੰਗ ਰੋਗਨ ਲਾ ਕੇ ਆਉਂਦੇ ਹੋ, ਕਿ ਡਾਂਸ ਕਰਕੇ ਵਾਪਸ ਆ ਜਾਂਦੇ ਹੋ।
ਮੈਂ ਦੇਖ ਮੈਂ ਕਿਹਾ ਦੇਖੀ।
ਦੇਖ ਕਿਉਂ ਨਹੀਂ ਰਹੀ? ਦੇਖ ਰਹੀ ਹੈ ਤੂੰ, ਆ ਦੇਖ, ਕੈਪਚਰ ਹੋ ਰਹੀ ਹੈ ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਕੈਪਚਰ ਹੋ ਰਹੀ ਹੈ। ਕੋਈ ਨਹੀਂ, ਆਪਾਂ ਇੱਥੋਂ ਵੀ ਕਰ ਲੈਣਾ ਕੈਪਚਰ। ਕਿੱਧਰ ਗਈ ਹੈ ਹੁਣ? ਆ ਜਾ। ਹਾਂਜੀ ਗਾਇਜ਼, ਆਪਾਂ ਕੱਪੜੇ ਪਾਏ ਹੋਏ ਨੇ ਮਸ਼ੀਨ ਦੇ ਵਿੱਚ ਤੇ ਉਹਨਾਂ ਨੂੰ ਹਾਲੇ ਥੋੜ੍ਹਾ ਟਾਈਮ ਲੱਗਣਾ ਸੀ ਕੱਢਣ ਲੱਗਿਆਂ, ਤੇ ਕਿਉਂਕਿ ਤੁਹਾਨੂੰ ਪਤਾ ਹੈ ਆਟੋਮੈਟਿਕ ਮਸ਼ੀਨ ਦੇ ਵਿੱਚ ਫਿਰ ਆਪਾਂ ਆਪਣੀ ਮਰਜ਼ੀ ਨਾਲ ਨਹੀਂ ਨਾ ਕੱਢ ਸਕਦੇ ਹੈਗੇ। ਸੋ 15 ਕੁ ਮਿੰਟ ਦਾ ਹਾਲੇ ਟਾਈਮ ਹੈ। ਮੈਂ ਸੋਚਿਆ ਕਿ ਉਨੀ ਦੇਰ ਆਪਾਂ ਧੁੱਪ ਨੂੰ ਇੰਜੋਏ ਕਰਦੇ ਹਾਂ। ਸੂਰਜ ਚਮਕ ਰਿਹਾ, ਦੇਖੋ ਮੇਰੇ ਉੱਪਰ ਕਿਵੇਂ ਆ ਰਿਹਾ, ਦੇਖੋ ਪੂਰੀ ਲਾਈਨ ਆ ਰਹੀ ਹੈ, ਠੀਕ ਹੈ। ਤੇ ਹਾਂ, ਹੁਣ ਸੈੱਟ ਹੈ। ਸਰਦੀਆਂ ਦੇ ਵਿੱਚ ਧੁੱਪ 'ਚ ਬਹਿਣ ਦਾ ਵੀ ਆਪਣਾ ਵੱਖਰਾ ਹੀ ਨਜ਼ਾਰਾ ਹੁੰਦਾ ਹੈ, ਹੈ ਨਾ, ਕਿਉਂਕਿ ਸਵੇਰ ਦੇ ਧੁੱਪ 'ਚ ਨਹੀਂ ਬੈਠੇ ਹੈਗੇ ਤੇ ਸਰਦੀਆਂ 'ਚ ਤੁਹਾਨੂੰ ਪਤਾ ਕਿ ਜਿੰਨੀ ਦੇਰ ਧੁੱਪ 'ਚ ਨਾ ਬਹੀਏ ਉਨੀ ਦੇਰ ਆਪਣੀ ਮਤਲਬ ਦਿਨ ਨਹੀਂ ਸਟਾਰਟ ਹੁੰਦਾ ਹੁੰਦਾ ਨਾ, ਹੱਥ ਪੈਰ ਨਹੀਂ ਖੁੱਲ੍ਹਦੇ, ਸਰੀਰ ਨਹੀਂ ਖੁੱਲ੍ਹਦਾ ਆਪਣਾ, ਠੀਕ ਹੈ। ਤੇ ਮੇਰਾ ਤਾਂ ਸਪੈਸ਼ਲੀ ਹੁਣ ਪਤਾ ਹੀ ਬੁਰਾ ਹਾਲ ਹੋਇਆ ਪਿਆ, ਜੁੜਿਆ ਪਿਆ ਸਰੀਰ, ਮਰੀਜ਼ ਆ ਹੁਣ ਆਪਾਂ, ਤੇ ਉਹਦੇ ਕਰਕੇ ਫਿਰ ਧੁੱਪ 'ਚ ਬਹਿਣ ਨਾਲ ਥੋੜ੍ਹਾ ਜਿਹਾ ਸੇਕ ਜਿਹਾ ਲੱਗ ਜਾਂਦਾ ਸਰੀਰ ਨੂੰ ਤੇ ਫਿਰ ਬਹਿ ਜਾਈਦਾ। ਹੁਣ ਮੈਂ ਸੋਚਿਆ ਕਿ ਉਨੀ ਦੇਰ ਬਹਿ ਜਾਂਦੇ ਹਾਂ। ਤੇ I hope ਕਿ ਤੁਹਾਨੂੰ ਅੱਜ ਦਾ ਜਿਹੜਾ ਮੇਰਾ ਵਲੌਗ ਹੈ ਵਧੀਆ ਲੱਗਿਆ ਹੋਵੇਗਾ। ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਤੁਹਾਨੂੰ ਦਰਸ਼ਨ ਕਰਾਉਣ ਦੀ। ਜੇ ਤੁਹਾਨੂੰ ਮਾੜਾ ਜਿਹਾ ਵੀ ਵਧੀਆ ਲੱਗੇ ਅੱਜ ਦਾ ਵਲੌਗ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਓ। ਜੇ ਮੇਰੇ ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮੈਂ ਕਰਦੀ ਹਾਂ ਧੁੱਪ ਨੂੰ ਇੰਜੋਏ ਤੇ ਤੁਸੀਂ ਕਰੋ ਵਲੌਗ ਨੂੰ ਇੰਜੋਏ। ਤੇ ਮਿਲਦੇ ਆ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਪਤਾ ਨਹੀਂ ਕਦੋਂ ਮਿਲਾਂਗੇ, I don't know, ਪਰ ਕੋਸ਼ਿਸ਼ ਕਰਾਂਗੇ ਜਲਦੀ ਮਿਲਣ ਦੀ। ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਇੱਥੇ ਐਂਡ ਤੇ ਮਿਲਦੇ ਆ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.